ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੋ ਚਾਵੇ ਨਾ ਬੋਟ ਕੋਈ ਧਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਹਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਨਦੀਆਂ ਕੱਸੀਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਚਾਹੁੰਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਸੁਖਵੀਰ ਮਜੀਠੀਏ ਤੇ ਬਿਰਸੇ ਹੋਰਾਂ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਹਾਂ ਜਦੋਂ ਜੋਂ ਨੇੜੇ ਆਈ ਜਾਵੇ ਬੋਟਾਂ ਵਾਲੀ 1 ਜੂਨ ਵੇ ਅਸੀਂ ਮੌਜਵਰੀ ਲੁੱਟੀ ਐ ਕੁੱਗੀ ਛਿੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ ਲੈ 4 ਜੂਨ ਤੋਂ ਬਾਅਦ ਅਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ ਛੁੱਟੀ ਐ ਬੋਲੇ ਸੋਨਿਹਾਲ ਇਨਕਲਾਬ